ਕਰਿਆ ਨੇ ਸ਼ਬਦ ਇਹ।
ਹਾਂਜੀ। ਗੌਂਡ। ਨਾਦ ਭਰਮੇ ਜੈਸੇ ਮਿਰਗਾਏ, ਪ੍ਰਾਣ ਤਜੇ ਵਾਂ ਕੋ ਧਿਆਨ ਨਾ ਜਾਏ। ਐਸੇ ਰਾਮਾ ਐਸੇ ਹੇਰੋਂ, ਰਾਮ ਛੋੜ ਚਿਤ ਅਨੰਤ ਨਾ ਫੇਰੋਂ ਰਹਾਉ।
ਜਿਵੇਂ ਕਹਿੰਦੇ ਨਾਦ ਜਦ ਹੁੰਦਾ ਨਾ, ਨਾਦ ਸੁਣਾਈ ਦਿੰਦਾ
ਹਾਂ। ਹੂੰ ਹੂੰ।
ਮਿਰਗ ਨੂੰ,
ਹਾਂਜੀ।
ਉਹਦੀ ਬੁੱਧੀ ਘੁੰਮ ਕੇ ਨਾਦ ਨਾਲ ਜੁੜ ਜਾਂਦੀ ਹੈ ਸਰੀਰ ਨਾਲ, ਉਹਨੂੰ ਸਰੀਰ ਦੀ ਸੁੱਧ ਬੁੱਧ ਭੁੱਲ ਜਾਂਦੀ ਹੈ।
ਠੀਕ ਹੈ ਜੀ।
ਸਰੀਰ ਦਾ ਚੇਤਾ ਹੀ ਨਹੀਂ ਰਹਿੰਦਾ ਉਹਨੂੰ ਆਪਣੇ ਦਾ, ਚਾਹੇ ਉਹਨੂੰ ਆ ਕੇ ਕੰਨ ਤੋਂ ਫੜ ਲਵੇ ਕੋਈ।
ਹੂੰ ਹੂੰ।
ਇੰਨਾ ਸਰੀਰ ਨੂੰ ਵੱਖਰਾ ਹੋ ਜਾਂਦਾ ਨਾਦ ਦੇ ਵਿੱਚ, ਇੰਨਾ ਲੀਨ ਹੋ ਜਾਂਦੀ ਉਹਦੀ ਸੁਰਤ, ਤੇ ਕਈ ਵਾਰ ਸ਼ਿਕਾਰੀ ਆ ਕੇ ਉਹਨੂੰ ਕੰਨ ਤੋਂ ਫੜ ਲੈਂਦਾ।
ਅੱਛਾ ਜੀ।
ਨਾਦ ਦੇ ਨੇ ਉਹਨੂੰ ਆਪਣੇ ਜਾਲ 'ਚ ਫਸਾ ਲਿਆ,
ਹੂੰ ਹੂੰ।
ਨਾਦ ਨਾਲ ਸੁਰਤ ਜੁੜ ਗਈ ਉਹਦੀ, ਐਡੀ ਬੁਰੀ ਤਰ੍ਹਾਂ ਜੁੜ ਗਈ।
ਅੱਛਾ ਜੀ। ਵੀ ਪ੍ਰਾਣ ਵੀ ਚਲੇ ਜਾਂਦੇ ਆ ਪਰ ਉਧਰ ਨੂੰ ਧਿਆਨ ਨਹੀਂ ਕਰਦਾ, ਨਾਦ 'ਚ ਸੁਰਤ ਜੁੜੀ ਰਹਿੰਦੀ ਹੈ ਜੀ।
ਉਹ
ਤੇ ਐਸੇ ਰਾਮਾ ਐਸੇ ਹੇਰੋਂ, ਰਾਮ ਛੋੜ ਚਿਤ ਅਨੰਤ ਨਾ ਫੇਰੋਂ।
ਮੈਂ ਇਸੇ ਤਰੀਕੇ ਨਾਲ ਆਪਣੇ ਅੰਦਰ ਸੁਰਤ ਰਾਮ ਵਾਸਤੇ ਟਿਕਾਈ ਹੋਈ ਹੈ, ਰਾਮ ਨੂੰ ਦੇਖਣ ਵਾਸਤੇ।
ਹੂੰ ਹੂੰ। ਠੀਕ ਹੈ ਜੀ।
ਜਿਵੇਂ ਨਾਦ ਨਾਲ ਸੁਰਤ ਜੁੜਦੀ ਹੈ ਮਿਰਗ ਦੀ,
ਹੂੰ ਹੂੰ।
ਉਹਦੀ ਸੁੱਧ ਬੁੱਧ ਭੁੱਲ ਜਾਂਦੀ ਹੈ ਸੰਸਾਰ ਦੀ, ਸੰਸਾਰ ਦੀ ਸੁੱਧ ਬੁੱਧ ਭੁੱਲ ਜਾਂਦੀ ਹੈ, ਸੰਸਾਰ ਭੁੱਲ ਜਾਂਦਾ ਹੈ।
ਹੂੰ ਹੂੰ। ਠੀਕ ਹੈ ਜੀ। ਹੂੰ ਹੂੰ।
ਐਵੇਂ ਮੈਨੂੰ ਸੰਸਾਰ ਭੁੱਲ ਗਿਆ।
ਠੀਕ ਹੈ ਜੀ। ਐਸੇ ਹੇਰੋਂ, ਐਸੇ ਹੇਰੋਂ ਦਾ ਕੀ ਭਾਵ ਹੈ ਜੀ?
ਔਰ ਆ ਸਰੀਰ ਹਾਂ
ਐਸੇ ਹੇਰੋਂ।
ਦੇਖਣਾ,
ਅੱਛਾ ਜੀ।
ਧਿਆਨ ਕਰਨਾ,
ਅੱਛਾ ਜੀ। ਰਾਮ ਛੋੜ ਚਿੱਤ ਅਨੰਤ ਨਾ ਫੇਰੋਂ, ਚਿੱਤ ਦੀ ਗੱਲ ਕੀਤੀ ਹੋਈ ਹੈ।
ਹਾਂਜੀ, ਚਿੱਤ ਮਨ ਇੱਕ ਹੋ ਕੇ ਹੀ ਐਸਾ ਹੋ ਸਕਦਾ।
ਠੀਕ।
ਅੰਤਰ ਧਿਆਨ ਜਦ ਹੋਵਾਂਗੇ, ਮਨ ਨਾਲ ਚਿੱਤ ਇੱਕ ਹੋ ਸਕਦਾ।
ਹੂੰ ਹੂੰ। ਠੀਕ।
ਜਾਂ ਉਲਟਾ ਮਨ ਜਦ ਮਾਇਆ ਵੱਲ ਨੂੰ ਚੱਲਦਾ ਤਾਂ ਮਨ ਹੈ, ਜਾਂ ਅੰਦਰ ਨੂੰ ਚੱਲਦਾ ਤਾਂ ਚਿੱਤ ਹੈ।
ਚਿੱਤ ਹੈ, ਠੀਕ ਠੀਕ ਹੈ ਜੀ।
ਬਸ ਇੱਕੋ ਰਹਿਣਾ, ਦੋ ਤਾਂ ਰਹਿੰਦੇ।
ਹਾਂਜੀ। ਜਿਉ ਮੀਨਾ ਹੇਰੈ ਪਸੁਆਰਾ, ਸੋਨਾ ਗੜਤੈ ਹਿਰੈ ਸੁਨਾਰਾ।
ਜੋ ਮੀਨਾ ਹੈ ਤਾਂ ਜਿਹੜਾ ਮੀਨਾ ਹੁੰਦਾ ਮੱਛ ਹੁੰਦਾ ਹੈ।
ਅੱਛਾ ਜੀ।
ਹਾਂ,
ਹੂੰ ਹੂੰ। ਹੇਰੈ ਪਸੁਆਰਾ।
ਮੀਨਾ ਪਸ਼ੂ ਆਰਾ ਕੋਈ ਉਹ ਹੁੰਦਾ ਇੱਕ ਜਾਨਵਰ ਹੈ, ਉੱਤੇ ਉੱਡਦਾ ਹੈ,
ਹੂੰ ਹੂੰ।
ਉੱਤੇ ਉੱਡਦਾ, ਉਹ ਮੱਛੀ ਦੇ ਵਿੱਚ ਧਿਆਨ ਰੱਖਦਾ।
ਅੱਛਾ ਜੀ।
ਜਦ ਮੱਛੀ 'ਚ ਉਹਦੇ ਧਿਆਨ ਇੱਕਦਮ ਜਾ ਕੇ ਮੱਛੀ ਨੂੰ ਫੜ ਲੈਂਦਾ।
ਠੀਕ ਹੈ ਜੀ।
ਪਾਣੀ ਦੇ ਵਿੱਚੋਂ
ਹੂੰ ਹੂੰ।
ਝਪੱਟਾ ਮਾਰ ਕੇ।
ਹੂੰ ਹੂੰ।
ਉਹ ਮੱਛੀ ਨਾਲ ਜੁੜ ਜਾਂਦਾ ਹੈ। ਮੱਛੀ ਆਪਣੇ ਆਪ ਨਾਲ ਨਹੀਂ ਜੁੜੀ ਹੋਈ ਨਹੀਂ, ਮੱਛੀ ਪਾਣੀ ਨਾਲ ਜੁੜੀ ਹੋਈ ਹੈ।
ਅੱਛਾ ਜੀ।
ਮੱਛੀ ਆਪਣੇ ਖੇਲਣ ਜੁੜੀ ਹੋਈ ਹੈ, ਉਹ ਮੱਛੀ ਨਾਲ ਜੁੜਿਆ ਹੈ।
ਹੂੰ ਹੂੰ।
ਕਿਉਂਕਿ ਮੱਛੀ ਨਾਲ ਜੁੜਿਆ, ਮੱਛੀ ਨੂੰ ਲੈ ਜਾਂਦਾ।
ਹੂੰ ਹੂੰ।
ਹਾਂਜੀ।
ਇਹ ਇੱਥੇ ਪਸ਼ੂਆਰੇ ਦਾ ਮਤਲਬ ਮਾਹੀਗੀਰ ਜਾਂ ਝੀਵਰ ਕਰਦੇ ਹਾਂ ਜੀ।
ਪਸ਼ੂਆਰਾ ਚਲੋ ਜੀਵ ਕੋਈ ਵੀ ਸ਼ਿਕਾਰੀ ਕਹਿ ਲੋ,
ਠੀਕ ਹੈ ਜੀ, ਸ਼ਿਕਾਰੀ ਠੀਕ ਹੈ ਜੀ, ਝੀਵਰ ਹੋ ਗਿਆ ਤਾਂ।
ਇਹ ਤਾਂ ਜਾਨਵਰ ਹੈ। ਹਾਂ, ਸ਼ਿਕਾਰੀ
ਹੂੰ। ਠੀਕ ਹੈ ਜੀ। ਸੋਨਾ ਗੜਤੇ ਹਿਰੈ ਸੁਨਾਰਾ।
ਜਿਵੇਂ ਸੋਨਾ ਘੜਦਾ ਹੁੰਦਾ ਸੁਨਿਆਰ, ਉਹ ਧਿਆਨ ਉਹਦਾ ਬਹੁਤ ਹੀ ਸੋਨੇ ਦੇ ਵਿੱਚ ਲੱਗਾ ਹੋਇਆ ਹੁੰਦਾ।
ਇੱਕ ਇੱਕ ਮਿੱਕ। ਹਾਂਜੀ ਹਾਂਜੀ
ਕਿਉਂਕਿ ਜੇ ਜ਼ਿਆਦਾ ਚੋਟ ਪੈ ਜਾਏ ਉਹਦਾ ਖਰਾਬ ਹੋ ਜਾਂਦਾ।
ਹਾਂਜੀ। ਜਿਉ ਬਿਖਈ ਹੇਰੈ ਪਰ ਨਾਰੀ, ਕੌਡਾ ਭਾਰਤ ਹਿਰੈ ਜੁਆਰੀ।
ਇਸੇ ਤਰ੍ਹਾਂ ਜਿਹੜਾ ਵਿਖਈ ਵਿਸ਼ੇ ਵਿਕਾਰਾਂ 'ਚ ਫਸਿਆ, ਦੂਜੇ ਦੀ ਔਰਤ ਵੱਲ ਧਿਆਨ ਰੱਖਦਾ
ਅੱਛਾ ਜੀ।
ਔਰ ਨਾਰੀ ਵੱਲ।
ਹੂੰ ਹੂੰ।
ਇਹ ਤਾਂ ਅਸ਼ਲੀਲ ਗੱਲ ਆ ਗਈ ਫਿਰ Gurbani ਫੇਰ।
ਉਹ ਤਾਂ ਭਗਤਾਂ ਨੂੰ ਇਹ ਗੱਲ ਕਿਵੇਂ ਪਤਾ? ਭਗਤ ਇਹ ਜਿਹੇ ਕੰਮ ਆਪ ਥੋੜ੍ਹਾ ਕਰਦੇ ਸੀ। ਹੂੰ ਹੂੰ।
ਭਗਤਾਂ ਨੂੰ ਤਿੰਨ ਲੋਕ ਦਾ ਗਿਆਨ ਹੈ, ਲੋਕ ਕੀ ਕਰਦੇ ਨੇ ਸਭ ਪਤਾ ਉਹਨੂੰ।
ਠੀਕ ਹੈ ਜੀ। ਹਾਂ, ਨਹੀਂ ਤਾਂ ਕਾਫੀ ਇਹ ਅਜੀਬ ਗੱਲ ਲੱਗਦੀ ਹੈ ਵੀ ਇਸ ਤਰ੍ਹਾਂ ਦਾ ਕਿਉਂ ਐਗਜ਼ਾਮਪਲ ਇੱਥੇ ਉਹਨਾਂ ਨੇ ਪਾਇਆ।
ਤਿੰਨ ਲੋਕ ਦੇ ਪਿੱਛੇ ਰਹਿੰਦੇ ਨੇ।
ਔਰ ਦੋ ਤਿੰਨ ਜਗ੍ਹਾ ਹੋਰ ਵੀ ਇਹਨਾਂ ਦੀ ਬਾਣੀ ਵਿੱਚ ਪਰ ਨਾਰੀ ਅੱਖਰ ਆਉਂਦਾ, ਜੈਸੇ ਬਿਖੈ ਹੇਤ ਪਰ ਨਾਰੀ ਜਿਉ ਨਾਮੈ ਪ੍ਰੀਤ ਮੁਰਾਰੀ, ਉੱਥੇ ਵੀ ਇਹੀ ਗੱਲ ਆਉਂਦੀ ਹੈ।
ਕਿਉਂਕਿ ਜਿਹੜੇ ਭਗਤ ਨੇ ਇਹਨਾਂ ਦੇ ਜਿਹੜੀ ਥੱਲੇ ਦੀ ਸਟੇਜ ਹੈ,
ਹੂੰ ਹੂੰ ਹੂੰ
ਇੱਥੋਂ ਜਿਹੜਾ ਗੰਦ ਚੱਲਿਆ ਗਿਆ ਉਹੀ ਭਗਤ ਬਣਦਾ।
ਹੂੰ ਹੂੰ।
ਇਸ ਸਟੇਜ ਤੇ ਆ ਕੇ ਜੋਗੀ ਵੀ ਫੇਲ ਨੇ, ਪੰਡਤ ਵੀ ਫੇਲ ਨੇ, ਬਹੁਤ ਸਾਰੇ ਫੇਲ ਆ ਜਾਂਦੇ।
ਅੱਛਾ ਜੀ।
ਹਾਂ, ਇਹ ਉਹ ਚਰਿੱਤਰ ਜਿਹੜਾ ਹੈ ਤਾਂ ਹੀ ਉੱਥੇ ਲਿਖੇ ਹੋਏ ਨੇ ਸਾਰੇ ਚਰਿੱਤਰ।
ਠੀਕ ਹੈ ਜੀ।
ਚਰਿੱਤਰ ਦਾ ਮਤਲਬ ਇਹੀ ਹੈ ਵੀ ਇੱਥੇ ਆ ਕੇ ਤੁਹਾਡੇ ਨਾਲ ਆਖਰੀ ਚਰਿੱਤਰ ਮਾਇਆ ਦਾ ਇਹ ਹੈ, ਤੁਹਾਡੇ ਨਾਲ ਮਾਇਆ ਇਹ ਵੀ
ਹੂੰ ਹੂੰ।
ਸਰੀਰ ਮਾਇਆ ਹੀ ਹੈ।
ਹਾਂਜੀ।
ਮਾਇਆ ਦਾ ਆਖਰੀ ਚਰਿੱਤਰ ਇਹ ਹੈ, ਮਾਇਆ ਦਾ ਰੂਪ ਹੈ।
ਠੀਕ ਹੈ ਜੀ।
ਹਾਂ,
ਤੇ ਭਾਰਤ ਕੌਡਾ ਭਾਰਤ ਹਿਰੈ ਜੁਆਰੀ।
ਕੌਡਾ ਡਾਰਤ ਹੈ, ਭਾਰਤ ਨਹੀਂ ਹੈ।
ਕੌਡਾ ਡਾਰਤ, ਹਾਂਜੀ, ਕੌਡਾ ਡਾਰਤ ਹਿਰੈ ਜੁਆਰੀ।
ਕੌਡੀਆਂ ਸੜਦਾ ਜੁਹਾਰੀ, ਸੜਦਾ ਥੱਲੇ ਕੌਡੀਆਂ, ਉਹਦੀ ਬਹੁਤ ਨਿਗਾਹ ਹੁੰਦੀ ਹੈ ਵੀ ਆਹ ਕੌਡੀ ਇੱਧਰ ਉੱਧਰ ਚੱਟਦੇ ਨਹੀਂ ਹੁੰਦਾ, ਕੀ ਕੀ ਕੌਡੀ ਕਿਹੜੀ ਸਿੱਧੀ ਹੈ ਕਿਹੜੀ ਪੁੱਠੀ ਹੋਈ ਹੈ।
ਹਾਂਜੀ, ਹੂੰ ਹੂੰ।
ਨਿਗਾਹ ਰੱਖਦਾ ਵੀ ਨਾਲ ਦਾ ਦੂਈ ਕੌਡੀ ਨੂੰ ਹਿਲਾ ਨਾ ਦੇਵੇ ਆਪਣੇ।
ਇਹ ਵੀ ਭਗਤਾਂ ਤੋਂ ਹਟ ਕੇ ਹੀ ਗੱਲ ਹੈ ਵੈਸੇ।
ਹਾਂ,
ਠੀਕ ਹੈ ਜੀ। ਕੌਡਾ
ਕੌਡਾ ਡਾਰ ਤਾਂ ਹਿਰੇ ਜਵਾਰੀ।
ਡਾਰਤ ਹਿਰੈ ਜੁਆਰੀ, ਹਾਂਜੀ। ਜਹ ਜਹ ਦੇਖੋ ਤਹ ਤਹ ਰਾਮਾ, ਹਰ ਕੇ ਚਰਨ ਨਿਤ ਧਿਆਵੈ ਨਾਮਾ।
ਮੈਂ ਜਿੱਥੇ ਜਿੱਥੇ ਦੇਖਦਾ ਰਾਮ ਉੱਥੇ ਉੱਥੇ,
ਹੂੰ।
ਇਸ ਕਰਕੇ ਆਪਦੇ ਚਰਨਾਂ 'ਚ ਧਿਆਨ ਰਹਿੰਦਾ ਨਾਮ ਦੇਵ ਦਾ।
ਅੱਛਾ ਜੀ, ਠੀਕ ਹੈ ਜੀ। ਇੱਥੇ ਸ਼ਬਦ ਦੀ ਸਮਾਪਤੀ ਹੈ ਜੀ।